ਓ ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਭਵਜਲ ਕਿਸੇ ਨੇ ਪਾਰ ਲਗਾਵਣਾ ਨਹੀਂ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਉਹ ਬੱਧਾ ਜਮਾਂ ਦਾ ਕਿਸੇ ਛਡਾਵਣਾ ਨਹੀਂ। ਓ ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਉਹ ਰੋਂਦਾ ਨਰਕ ਵਿੱਚ ਕਿਸੇ ਵਰਾਵਣਾ ਨਹੀਂ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਸੁੱਤੇ ਪਿਆਂ ਨੂੰ ਕਿਸੇ ਜਗਾਵਣਾ ਨਹੀਂ। ਓ ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਉੱਜੜ ਗਿਆਂ ਨੂੰ ਕਿਸੇ ਵਸਾਵਣਾ ਨਹੀਂ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਉਹ ਦੇਵ ਦੇਵੀਆਂ ਦਰਦ ਵੰਡਾਵਣਾ ਨਹੀਂ। ਓ ਵੀਰ ਮੇਰਿਆ ਹਰੀ ਦੇ ਨਾਮ ਬਾਝੋਂ, ਅੰਨ ਭਾਗਣੇ ਭਾਗ ਲਗਾਵਣਾ ਨਹੀਂ।
ਕੁੱਤੇ ਮੰਗਦੇ ਆ।
ਉਹ ਪੰਛੀ ਗਏ ਜਦ ਉੱਡ ਕਲਬੂਤ ਵਿੱਚੋਂ, ਉਹ ਤੇਰੀ ਤੰਤ ਨੂੰ ਕਿਸੇ ਵਜਾਵਣਾ ਨਹੀਂ। ਉਹ ਸੁਣਿਆ ਪਹਾੜ ਕੀ ਕਰੂ ਗੁਰਦੇਵ ਜੀਓ, ਕਾਮ ਕ੍ਰੋਧ ਜਿਨ ਮਨੋ ਤਜਾਵਣਾ ਨਹੀਂ। ਸਾਹਿਬ ਕਹਿੰਦੇ ਹਨ, ਜਿਨੇ ਦੁਨੀਆ ਵਿੱਚ ਆਣ ਕੇ ਪ੍ਰਮਾਤਮਾ ਦਾ ਜਪ ਤਪ ਬੰਦਗੀ ਸਿਮਰਨ ਨਹੀਂ ਕੀਤਾ, ਉਹਦਾ ਨਾਮ ਨਹੀਂ ਚਿਤਾਰਿਆ, ਉਹ ਦੁਨੀਆ ਦੀ ਬਾਜ਼ੀ ਨੂੰ ਹਾਰ ਕੇ ਚਲਾ ਜਾਂਦਾ ਹੈ। ਸਾਹਿਬ ਕਹਿੰਦੇ ਨੇ, ਫਿਰ ਉਹ ਚੁਰਾਸੀ ਦੇ ਚੱਕਰਾਂ ਵਿੱਚ ਫਸਦਾ ਹੈ, ਵਾਰ-ਵਾਰ ਜੰਮਦਾ ਹੈ ਤੇ ਵਾਰ-ਵਾਰ ਮਰਦਾ ਹੈ। ਉਸ ਇਨਸਾਨ ਦਾ ਜਨਮ ਬੇਕਾਰ ਚਲਾ ਜਾਂਦਾ ਹੈ। ਉਸ ਇਨਸਾਨ ਨੂੰ ਜਮ ਪਕੜ ਕੇ ਬਹੁਤ ਲਾਚਾਰ ਕਰਦੇ ਹਨ, ਕਿਉਂਕਿ ਮਹਾਰਾਜ ਕਹਿੰਦੇ, ਜਿਸ ਕੰਮ ਕਾਰਨ ਜਗ ਵਿੱਚ ਆਇਆ ਸੋ ਕਰਨਾ ਸਦਕਾ। ਸਾਹਿਬ ਕਹਿੰਦੇ, ਇਨਸਾਨ ਪ੍ਰਮਾਤਮਾ ਦੀ ਬੰਦਗੀ ਵਾਸਤੇ, ਪ੍ਰਮਾਤਮਾ ਦੇ ਜਪ ਤਪ ਆਰਾਧਨਾ ਵਾਸਤੇ, ਸਿਮਰਨ ਵਾਸਤੇ ਦੁਨੀਆ ਵਿੱਚ ਆਇਆ ਹੈ। ਸਾਹਿਬ ਦੀ ਗੁਰਬਾਣੀ ਬਿਆਨ ਕਰਦੀ ਹੈ, ਉਹ ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਬਾਜੀ ਜੱਗ ਵਾਲੀ ਉਹ ਹਾਰ ਜਾਂਦਾ, ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਫਸ ਵਿੱਚ ਚੁਰਾਸੀ ਦੀ ਗਾਰ ਜਾਂਦਾ। ਉਹ ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਮਨਮੁਖ ਜੀਵ ਦਾ ਜਨਮ ਬੇਕਾਰ ਜਾਂਦਾ। ਉਹ ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਬੱਧਾ ਜਮਾਂ ਦਾ ਬੜਾ ਲਾਚਾਰ ਜਾਂਦਾ। ਉਹ ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਡੁੱਬ ਵਿੱਚ ਮਝਧਾਰ ਦੀ ਗਾਰ ਜਾਂਦਾ। ਉਹ ਜਿਨੇ ਰੱਬ ਦੇ ਨਾਲ ਪ੍ਰੀਤ ਕੀਤੀ ਤੇ ਲੰਘ ਸਾਗਰਾਂ ਨੂੰ ਉਹ ਪਾਰ ਜਾਂਦਾ। ਸਾਹਿਬ ਕਹਿੰਦੇ ਭਵ ਜਲ ਸਾਗਰਾਂ ਨੂੰ ਸੋ ਇਨਸਾਨ ਪਾਰ ਹੁੰਦੇ ਹਨ ਜਿਹੜੇ ਪ੍ਰਮਾਤਮਾ ਦਾ ਨਾਮ ਚਿਤਾਰਦੇ ਹਨ, ਬੰਦਗੀ ਕਰਦੇ ਹਨ, ਸਿਮਰਨ ਕਰਦੇ ਹਨ, ਉਹਦੇ ਨਾਲ ਪ੍ਰੀਤ ਕਰਦੇ ਹਨ। ਉਹ ਜਿਨੇ ਪੂਜਿਆ ਉਸ ਦਾਤਾਰ ਤਾਈਂ, ਬਣ ਆਪ ਵੀ ਉਹ ਦਾਤਾਰ ਜਾਂਦਾ। ਜਿਨੇ ਰੱਬ ਦੇ ਨਾਲ ਪ੍ਰੀਤ ਕੀਤੀ, ਆਪ ਤਰ ਗਿਆ ਹੋਰ ਨਾ ਤਾਰ ਜਾਂਦਾ। ਤਖਤ ਸੁਰਗ ਦਾ ਮਿਲੇ ਗੁਰਦੇਵ ਜੀਓ, ਤੇ ਜਿਹੜਾ ਰੱਬ ਦਾ ਨਾਮ ਚਿਤਾਰ ਜਾਂਦਾ। ਤਖਤ ਸੁਰਗ ਦਾ ਮਿਲੇ ਗੁਰਦੇਵ ਜੀਓ, ਤੇ ਜਿਹੜਾ ਰੱਬ ਦਾ ਨਾਮ ਚਿਤਾਰ ਜਾਂਦਾ। ਇਹ ਨਾਮ ਰੱਬ ਦਾ ਬੜਾ ਅਮੋਲ ਭਾਈ, ਉਹ ਕੱਟ ਦੇਵੰਦਾ ਈ ਰੋਗਾਂ ਸਾਰਿਆਂ ਨੂੰ। ਨਾਮ ਰੱਬ ਦਾ ਬੜਾ ਅਮੋਲ ਭਾਈ, ਗਲੇ ਲਾਵੰਦਾ ਗੁਰਮੁਖਾਂ ਪਿਆਰਿਆਂ ਨੂੰ। ਉਹ ਨਾਮ ਰੱਬ ਦਾ ਬੜਾ ਅਮੋਲ ਭਾਈ, ਤਾਰ ਦੇਵੰਦਾ ਪੱਥਰਾਂ ਭਾਰਿਆਂ ਨੂੰ। ਨਾਮ ਰੱਬ ਦਾ ਬੜਾ ਅਮੋਲ ਭਾਈ, ਤਾਰ ਦੇਵੰਦਾ ਪੱਥਰਾਂ ਭਾਰਿਆਂ ਨੂੰ।
ਉਹ ਰਤਨ ਅਮੋਲ ਬੇਅੰਤ ਮਹਿਮਾ, ਵਿਸਰ ਜਾਵਦਾ ਈ ਕਰਮਾ ਮਾਰਿਆ ਨੂੰ। ਆਉਂਦਾ ਰੱਬ ਨਾ ਯਾਦ ਗੁਰਦੇਵ ਜੀਓ, ਮਨਮੁਖ ਪੱਥਰਾਂ ਤਰੋਂ ਫਿਟਕਾਰਿਆਂ ਨੂੰ। ਆਉਂਦਾ ਰੱਬ ਨਾ ਯਾਦ ਗੁਰਦੇਵ ਜੀਓ, ਤੇ ਮਨਮੁਖ ਪੱਥਰਾਂ ਧਰੋਂ ਫਿਟਕਾਰਿਆਂ ਨੂੰ। ਉਹ ਮਿਲੇ ਰੱਬ ਨਾ ਪੂਜ ਕੇ ਪੱਥਰਾਂ ਨੂੰ, ਉਹ ਦੇਵ ਦੇਵੀਆਂ ਪੂਜ ਬੇਕਾਰ ਭਾਈ। ਪੂਰ ਸਕਦਾ ਜੋ ਆਸਾਂ ਤੇਰੀਆਂ ਨੂੰ, ਬੈਠਾ ਉਸ ਦੀ ਯਾਦ ਵਿਸਾਰ ਭਾਈ। ਚਿੰਤਾ ਉਸ ਨੂੰ ਹੀ ਜੀਵਾਂ ਸਾਰਿਆਂ ਦੀ, ਦਿੰਦਾ ਪੱਥਰਾਂ ਵਿੱਚ ਹਾਰ ਭਾਈ। ਜਪੂ ਨਾਮ ਜਹਾਨ ਦੇ ਵਿੱਚ ਆਇਆ, ਕਰਕੇ ਰੱਬ ਨਾ ਕੌਲ ਕਰਾਰ ਭਾਈ। ਇਨਸਾਨ ਦੁਨੀਆ ਵਿੱਚ ਪਰਮਾਤਮਾ ਦਾ ਨਾਮ ਜਪਣ ਵਾਸਤੇ ਆਇਆ ਹੈ ਤੇ ਰੱਬ ਦੇ ਨਾਲ ਇਕਰਾਰ ਕਰਕੇ ਆਇਆ ਹੈ ਕਿ ਸੱਚੇ ਪਾਤਸ਼ਾਹ, ਮੈਂ ਦੁਨੀਆ ਵਿੱਚ ਜਾ ਕੇ ਆਪ ਜੀ ਦੀ ਬੰਦਗੀ, ਆਪ ਜੀ ਦਾ ਜਪ, ਆਪ ਜੀ ਦਾ ਤਪ, ਆਪ ਜੀ ਦੀ ਆਰਾਧਨਾ, ਆਪ ਜੀ ਦਾ ਸਿਮਰਨ ਕਰਾਂਗਾ। ਅੰਮ੍ਰਿਤ ਬਾਣੀ ਦੱਸਦੀ ਹੈ, ਜਿਹਦੇ ਹੱਥ ਡੋਰੀ ਤੇਰੀ ਜ਼ਿੰਦਗੀ ਦੀ, ਇਹ ਕਰਨਾ ਉਸ ਦੇ ਨਾਲ ਪਿਆਰ ਭਾਈ। ਉਹਦੀ ਨਜ਼ਰ ਤੋਂ ਚੀਜ਼ ਨਾ ਬਾਹਰ ਕੋਈ, ਜ਼ਰੇ ਜ਼ਰੇ ਦੀ ਉਸ ਨੂੰ।